ਸੁਖਬੀਰ ਸਿੰਘ ਬਾਦਲ ਦਾ ਬੜਾ ਮਜ਼ਾਕ ਉਡਾਇਆ ਗਿਆ ਕਿ 17 ਦੇ ਵਿੱਚ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ, ਕਾਂਗਰਸ ਦੀ ਸਰਕਾਰ ਆਈ, ਫਿਰ ਅਕਾਲੀ ਦਲ ਦੀ, ਫਿਰ 2022 ਦੇ ਵਿੱਚ ਕਿ ਦੋ ਤਿੰਨ ਹੀ ਜਿਹੜੇ ਉਮੀਦਵਾਰ ਜਿੱਤੇ, ਇੱਕ ਅੱਧਾ ਉਹਦੇ 'ਚ ਉੱਡ ਗਿਆ। ਕਿ ਫਿਰ ਜਿਹੜੀ ਲੋਕ ਸਭਾ ਚੋਣਾਂ ਆਈਆਂ, ਫਿਰ ਲੋਕ ਸਭਾ ਚੋਣਾਂ ਦੇ ਵਿੱਚ ਕੋਈ ਕੈਂਡੀਡੇਟ ਨਹੀਂ ਖੜ੍ਹਾ ਕੀਤਾ। ਇਕੱਲੀ ਜਿਮਨੀ ਚੋਣਾਂ ਦੇ ਵਿੱਚ ਵੀ ਤੀਜੇ ਨੰਬਰ 'ਤੇ ਅਕਾਲੀ ਦਲ। ਪਰ ਹੈਰਾਨੀ ਵਾਲੀ ਗੱਲ ਹੈ, ਲੋਕ ਕਹਿੰਦੇ ਕਿ ਸਿੱਧੂ ਮੂਸੇਵਾਲੇ ਦੇ ਗਾਣੇ ਨਾਲ ਪੂਰਾ ਐਂ ਜੋੜ ਰਹੇ ਨੇ ਕਿ ਜਿੱਤ ਨਾਲੋਂ ਜ਼ਿਆਦਾ ਜਿਹਦੀ ਹਾਰ ਬੋਲਦੀ। ਕਿ ਚਾਹੇ ਸੁਖਬੀਰ ਬਾਦਲ ਨੇ ਲੋਕ ਸਭਾ ਦੇ ਵਿੱਚ ਕੋਈ ਉਮੀਦਵਾਰ ਨਹੀਂ ਖੜ੍ਹਾ ਕੀਤਾ, ਚਾਹੇ 22 ਦੇ ਵਿੱਚ ਸੀਟਾਂ ਦੋ ਤਿੰਨ ਹੀ ਲਿਜਾ ਸਕਿਆ, ਪਰ ਅੱਜ ਦੀ ਘੜੀ ਦੇ ਵਿੱਚ ਲੋਕਾਂ ਦਾ ਕਹਿਣਾ ਕਿ ਸੁਖਬੀਰ ਬਾਦਲ ਦੀ ਤੂਤੀ ਬੋਲਦੀ ਪਈ ਹੈ, ਚਾਹੇ ਉਹ ਹਾਰ ਗਿਆ। ਚਾਹੇ ਤਰਨਤਾਰਨ ਜਿਮਨੀ ਜਿਹੜੀ ਚੋਣ ਹੋਈ ਹੈ ਉਹਦੀ ਗੱਲ ਕਰ ਲਈਏ, ਉੱਥੇ ਚਾਹੇ ਹਰਮੀਤ ਸਿੰਘ ਸੰਧੂ ਜਿੱਤਿਆ, ਜੋ ਪਹਿਲਾਂ ਅਕਾਲੀ ਦਲ ਦੇ ਵਿੱਚ ਸੀ, ਸਮਾਂ ਦੇ ਕੇ, ਟਾਈਮ ਦੇ ਕੇ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਗਏ, ਚਾਹੇ ਉਹ ਜਿੱਤੇ, ਫਿਰ ਵੀ ਉੱਥੇ ਜਿਹੜੀ ਤਰਨਤਾਰਨ ਦੇ ਵਿੱਚ ਜਾਂ ਸਾਰੇ ਪਾਸੇ ਜਿਹੜਾ ਰੌਲਾ ਪਿਆ, ਉਹ ਸੁਖਬੀਰ ਸਿੰਘ ਬਾਦਲ ਦਾ ਹੀ ਪਿਆ, ਚਾਹੇ ਉਹ ਹਾਰੇ ਹੀ ਨੇ। ਬਸ ਇੱਕ ਵਾਰ ਐਂ ਕਹਿ ਤਾ ਕਿ ਸੁਖਬੀਰ ਬਾਦਲ, ਜਿਹੜੀ ਅਕਾਲੀ ਦਲ ਬਾਦਲ ਦੀ ਪਾਰਟੀ ਆ, ਉਹ ਮਜ਼ਬੂਤ ਹੋਣ ਲੱਗ ਗਈ, ਖੜ੍ਹੀ ਹੋਣ ਲੱਗ ਗਈ। ਇੱਕ ਤੁਹਾਡੇ ਨਾਲ ਹੋਰ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ, ਇੱਕ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਚੋਣਾਂ ਹੋ ਕੇ ਹਟੀਆਂ। ਬਹੁਤ ਥਾਵਾਂ 'ਤੇ ਕਿ ਅਕਾਲੀ ਦਲ ਦਾ ਕਿਤੇ ਇੱਕ ਖਾਤਾ ਵੀ ਨਹੀਂ ਖੁੱਲ੍ਹਿਆ ਅਤੇ ਬਹੁਤ ਜਗ੍ਹਾ 'ਤੇ ਜਿੱਤੇ ਵੀ ਨੇ। ਲੋਕਾਂ ਦੇ ਦੋਨਾਂ ਪਾਸੇ ਜਵਾਬ ਨੇ, ਚਾਹੇ ਅਕਾਲੀ ਦਲ ਤੀਜੇ ਨੰਬਰ 'ਤੇ ਆ, ਪਰ ਫਿਰ ਵੀ ਅੱਜ ਜਿਹੜੀ ਟਰੋਲਿੰਗ ਲਗਾਤਾਰ ਹੋ ਰਹੀ ਹੈ, ਲਗਾਤਾਰ ਜਿਹੜੀ ਟਰੈਂਡਿੰਗ ਦੇ ਵਿੱਚ ਚੱਲ ਰਹੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀਆਂ ਰੀਲਾਂ ਹੀ ਲਗਾਤਾਰ ਚੱਲ ਰਹੀਆਂ ਨੇ ਕਿ ਡਾਇਨਾਸੌਰ ਵੀ ਆ ਗਏ, ਕਿ ਸਾਰੇ ਹੀ ਆਉਣਗੇ। ਹੁਣ ਤਾਂ ਅਕਾਲੀ ਦਲ ਵੀ ਆ ਰਿਹਾ, ਡਾਇਨਾਸੌਰ ਵੀ ਆ ਰਿਹਾ। ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਹੜੀ ਖੰਨਾ ਦੇ ਵਿੱਚ ਕਾਊਂਟਿੰਗ ਸੈਂਟਰ ਦੀ, ਜਿੱਥੇ SHO ਵੱਲੋਂ, ਥਾਣਾ ਸਿਟੀ 2 ਦੇ SHO Hardeep Singh ਵੱਲੋਂ ਯਾਦਵਿੰਦਰ ਸਿੰਘ ਯਾਦੂ, ਅਕਾਲੀ ਦਲ ਦੇ ਆਗੂ ਆ ਜਿਹੜੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅਤੇ ਹੁਣ ਇੱਥੇ ਫੇਰ ਉਹੀ ਗੱਲ ਕਹਿਣ ਵਾਲੀ ਆ ਜਾਂਦੀ ਹੈ ਕਿ ਜਿਹੜੀਆਂ ਪਹਿਲਾਂ ਜਿਨ੍ਹਾਂ ਨੇ ਸੁਖਬੀਰ ਬਾਦਲ ਦੇ ਨਾਲ ਪੰਗਾ ਲਿਆ, ਉਹਨਾਂ ਨੂੰ ਸਸਪੈਂਡ ਹੋਣਾ ਪਿਆ। ਚਾਹੇ ਤਰਨਤਾਰਨ SSP ਦੀ ਗੱਲ ਕਰ ਲਈਏ, ਚਾਹੇ ਪਟਿਆਲਾ ਦੇ SSP ਦੀ ਗੱਲ ਕਰ ਲਈਏ, ਚਾਹੇ ਨਾਭਾ BDPO ਦੀ ਗੱਲ ਕਰ ਲਈਏ, ਚਾਹੇ ਹੁਣ ਖੰਨਾ ਦੀ ਗੱਲ ਕਰ ਲਈਏ, ਕਿ ਇਹਨਾਂ ਨੂੰ ਵੀ ਹੁਣ ਜਿਹੜਾ ਸਸਪੈਂਡ ਕਰ ਦਿੱਤਾ ਗਿਆ। ਹੁਣ ਆਹੀ ਚੀਜ਼ਾਂ ਦੀ ਵਾਰ-ਵਾਰ ਜਿਹੜੀ ਟ੍ਰੈਂਡਿੰਗ ਦੇ ਵਿੱਚ ਰੀਲਾਂ ਚੱਲਦੀਆਂ ਨੇ ਕਿ ਸਰਕਾਰ ਚਾਹੇ ਆਮ ਆਦਮੀ ਪਾਰਟੀ ਦੀ ਹੈ, CM ਚਾਹੇ ਭਗਵੰਤ ਮਾਨ ਹੈ, ਪਰ ਇੱਥੇ ਗੱਲ ਕਰ ਲਈਏ ਤਾਂ ਸੁਖਬੀਰ ਸਿੰਘ ਬਾਦਲ ਦੀ ਕਹਿੰਦੀ ਟਰੰਪ ਜਿੰਨਾ ਰੁਤਬਾ ਹੈ ਕਿ ਅੱਜ ਵੀ ਚਾਹੇ ਸਰਕਾਰ ਨਹੀਂ ਹੈਗੀ, ਪਰ ਜਿੰਨੇ ਜਿੰਨੇ ਵੀ ਅਕਾਲੀ ਦਲ ਦੇ ਸੀਨੀਅਰ ਆਗੂਆਂ ਦੇ ਨਾਲ, ਚਾਹੇ ਵਰਕਰਾਂ ਦੇ ਨਾਲ ਜਿੰਨੇ ਵੀ ਪੰਗੇ ਲਏ ਨੇ, ਚਾਹੇ ਝੂਠੇ ਪਰਚੇ ਕੱਟੇ ਨੇ, ਕੋਈ ਵੀ ਸਰਕਾਰੀ ਅਹੁਦੇਦਾਰ ਹੈਗਾ ਤਾਂ ਉਹਦੀ ਨਾਲ ਦੀ ਨਾਲ ਛੁੱਟੀ ਕਰਵਾਈ ਹੈ ਇੱਕ ਵਾਰ, ਜਿਵੇਂ ਮਰਜ਼ੀ ਕਰਵਾਈ ਹੈ, ਧੱਕੇ ਨਾਲ ਕਰਵਾਈ ਹੈ, ਹਿੱਕ ਦੇ ਜ਼ੋਰ 'ਤੇ ਕਰਾਈ ਹੈ, ਤਾਂ ਉਹਨਾਂ ਦੀ ਜਿਹੜੀ ਛੁੱਟੀ ਲਗਾਤਾਰ ਕਰਾਈਆਂ ਨੇ। ਪਹਿਲਾਂ ਵੀ ਤਰਨਤਾਰਨ ਤੋਂ ਲਗਾਤਾਰ ਜਿਮਨੀ ਚੋਣਾਂ ਤੋਂ ਬਾਅਦ ਆਹ ਤੀਜਾ ਚੌਥਾ ਸਟੈਪ ਚੱਲ ਪਿਆ ਕਿ ਜਿਹੜੇ ਅਫਸਰ ਧੱਕਾ ਕਰਦੇ ਨੇ ਅਕਾਲੀ ਦਲ ਦੇ ਨਾਲ, ਉਹ ਹਮੇਸ਼ਾ ਸਸਪੈਂਡ ਹੁੰਦੇ ਨੇ। ਹੁਣ ਹਰਦੀਪ ਸਿੰਘ ਨੇ ਵੀ ਐਂ ਕੀਤਾ ਸੀ, ਯਾਦਵਿੰਦਰ ਸਿੰਘ ਜਾਦੂ ਦੇ ਨਾਲ ਉਹਨਾਂ ਨੂੰ ਗ੍ਰਿਫਤਾਰ ਕੀਤਾ। ਉਸ ਤੋਂ ਬਾਅਦ ਫਿਰ ਅੱਗੇ ਕਾਰਵਾਈ ਪਾਈ ਗਈ। ਕਾਰਵਾਈ ਤੋਂ ਬਾਅਦ ਹੁਣ ਹਰਦੀਪ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ। ਅਤੇ ਹੁਣ 27 ਦੀਆਂ ਕਾਮਨਾ ਚਾਹੇ ਸੀਐਮ ਭਗਵੰਤ ਮਾਨ ਕਹਿ ਰਿਹਾ ਕਿ ਨਹੀਂ ਆ ਸਕਦੇ ਡਾਇਨਾਸੌਰ ਇੱਥੇ, ਨਾ ਹੀ ਅਕਾਲੀ ਦਲ ਕਦੇ ਆ ਸਕਦੇ ਨੇ, ਤੁਸੀਂ ਭੁਲੇਖੇ ਦੇ ਵਿੱਚੋਂ ਆਰਾਮ ਦੇ ਨਾਲ ਆਪਦਾ ਸੋ ਜਾਓ, ਹੁਣ ਲੋਕ ਤੁਹਾਡੇ 'ਤੇ ਵਿਸ਼ਵਾਸ ਨਹੀਂ ਕਰਦੇ। ਪਰ ਸੀਐਮ ਭਗਵੰਤ ਮਾਨ ਨੂੰ ਵੀ ਯਾਦ ਰੱਖਣਾ ਚਾਹੀਦਾ ਕਿ ਇਹ ਸੋਸ਼ਲ ਮੀਡੀਆ ਬਹੁਤ ਵੱਡੀ ਪਾਵਰ ਹੈ। ਇਹ ਸੋਸ਼ਲ ਮੀਡੀਆ 'ਤੇ ਜੋ ਚੀਜ਼ ਇੱਕ ਵਾਰ ਘੁੰਮਣ ਲੱਗ ਗਈ, ਜੋ ਚੀਜ਼ ਵਾਰ-ਵਾਰ ਟ੍ਰੈਂਡਿੰਗ ਆਉਣ ਲੱਗ ਗਈ, ਉਹੀ ਲੋਕਾਂ ਦੇ ਦਿਮਾਗ ਦੇ ਵਿੱਚ ਵੜ ਜਾਂਦੀ ਹੈ। ਲੋਕ ਉੱਧਰਲੇ ਪਾਸੇ ਹੀ ਜਾਣ ਲੱਗ ਜਾਂਦੇ ਨੇ, ਜਿਵੇਂ ਤੁਹਾਡਾ ਟ੍ਰੈਂਡਿੰਗ ਦੇ ਵਿੱਚ ਹੋਊਗਾ ਸੀ ਸਾਰਾ ਕੁਛ। ਸੁਖਬੀਰ ਬਾਦਲ ਵੀ ਜਿਵੇਂ ਕਹਿੰਦਾ ਕਿ ਸਾਡੀ ਤਾਂ ਗੱਡੀ ਜਿਹੜੀ ਲੀਹ 'ਤੇ ਚੜ੍ਹਨ ਵਾਲੀ ਸੀ, ਪਤਾ ਨਹੀਂ ਆਮ ਆਦਮੀ ਪਾਰਟੀ ਨੇ ਕਿੱਥੋਂ ਆ ਕੇ ਵਿੱਚ ਫਾਨਾ ਉਡਾ ਦਿੱਤਾ, ਕਿੱਥੋਂ ਸੋਸ਼ਲ ਮੀਡੀਆ 'ਤੇ ਚੱਕ ਲਿਆ। ਹੁਣ ਉਹੀ ਸੋਸ਼ਲ ਮੀਡੀਆ ਹੁਣ ਸੁਖਬੀਰ ਬਾਦਲ ਨੂੰ ਪੂਰਾ ਹਾਈਲਾਈਟ ਕਰ ਰਿਹਾ।